ਭਾਰਤ ਨੇ ਅਫਗਾਨਿਸਤਾਨ ਦੀ ਸਰਕਾਰ ਨਾਲ ਇੱਕ ਸਮਝੌਤਾ ਕਰਕੇ ਅਫਗਾਨਿਸਤਾਨ ਦੇ ਬਗਰਾਮ ਏਅਰਪੋਰਟ ਨੂੰ ਮੁੜ ਤੋਂ ਚਾਲੂ ਕਰ ਦਿੱਤਾ ਹੈ। ਜਿੱਥੇ ਭਾਰਤ ਨੇ ਆਪਣੇ ਫਾਈਟਰ ਜਹਾਜ਼ ਇੱਥੇ ਲਗਾਏ ਹਨ, ਉੱਥੇ ਹੀ ਬੀਤੇ ਦਿਨੀਂ ਅਮਰੀਕਾ ਵੱਲੋਂ F-35 ਨਾਲ ਭਾਰਤੀ ਹਵਾਈ ਫੌਜ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਜਿਸ ਜਹਾਜ਼ ਨੂੰ ਭਾਰਤੀਆਂ ਨੇ ਆਪਣੇ ਅਤਿ ਆਧੁਨਿਕ ਯੰਤਰਾਂ ਰਾਹੀਂ ਜਾਮ ਕਰਨਾ ਚਾਹਿਆ। ਬਾਅਦ ਵਿੱਚ ਚੇਤਾਵਨੀ ਦੇਣ ਤੋਂ ਬਾਅਦ ਅਮਰੀਕਾ ਦੇ ਟਰੰਪ ਦੇ ਹੁਕਮਾਂ ਤੇ ਇਹ ਜਹਾਜ਼ ਵਾਪਸ ਚਲੇ ਗਿਆ। ਇਸ ਤੋਂ ਬਾਅਦ ਭਾਰਤ ਦੇ ਪੱਕੇ ਦੋਸਤ ਰੂਸ ਨੇ ਆਪਣਾ ਸੁਖੋਈ 57 ਜਹਾਜ਼ ਬਗਰਾਮ ਦੇ ਏਅਰਪੋਰਟ ਤੇ ਭੇਜ ਦਿੱਤਾ ਹੈ, ਜਿਸ ਨਾਲ ਭਾਰਤੀ ਹਵਾਈ ਸੈਨਾ ਦੀ ਤਾਕਤ ਦੁੱਗਣੀ ਹੋ ਗਈ ਹੈ। ਇਹ ਉਹ ਜਹਾਜ਼ ਹੈ ਜਿਸ ਨੂੰ ਦੁਨੀਆ ਦਾ ਕੋਈ ਵੀ ਰਡਾਰ ਟਰੇਸ ਨਹੀਂ ਕਰ ਸਕਦਾ ਇਹ ਕਿੱਥੇ ਜਾ ਰਿਹਾ ਹੈ। ਇਸ ਕਾਰਨ ਇਸ ਦੀ ਕਿਸੇ ਨੂੰ ਵੀ ਕਾਨੋ ਕਾਨ ਖਬਰ ਨਹੀਂ ਹੋਈ ਕਿ ਬਗਰਾਮ ਏਅਰਪੋਰਟ ਤੇ ਸੁਖੋਈ 57 ਪਹੁੰਚ ਗਿਆ ਹੈ, ਕਿਉਂਕਿ ਇਹ ਕਿਸੇ ਵੀ ਰਡਾਰ ਦੀ ਪਕੜ ਵਿੱਚ ਨਹੀਂ ਆਉਂਦਾ ਅਤੇ ਨਾ ਹੀ ਅੱਜ ਤੱਕ ਕੋਈ ਐਸਾ ਰਡਾਰ ਕੋਈ ਬਣਾ ਸਕਿਆ ਹੈ ਜਿਸ ਦੀ ਇਹ ਪਕੜ ਵਿੱਚ ਆਵੇਗਾ। ਇਸ ਦੇ ਬਗਰਾਮ ਏਅਰਪੋਰਟ ਤੇ ਆਉਣ ਨਾਲ ਭਾਰਤੀ ਹਵਾਈ ਸੈਨਾ ਦੀ ਤਾਕਤ ਹੋਰ ਵੀ ਵੱਧ ਗਈ ਹੈ। ਦੂਜੇ ਪਾਸੇ ਬਗਰਾਮ ਏਅਰਪੋਰਟ ਨੂੰ ਲੈਣ ਲਈ ਟਰੰਪ ਤਰਲੋ ਮੱਛੀ ਹੋਏ ਪਏ ਹਨ, ਜਦ ਕਿ ਅਫਗਾਨਿਸਤਾਨ ਸਰਕਾਰ ਨੇ ਟਰੰਪ ਨੂੰ ਏਅਰਪੋਰਟ ਦੇਣ ਤੋਂ ਸਾਫ਼ ਹੀ ਇਨਕਾਰ ਕਰ ਦਿੱਤਾ ਹੈ। ਇਸ ਏਅਰਪੋਰਟ ਤੇ ਚੀਨ ਦੀ ਵੀ ਨਜ਼ਰ ਸੀ, ਚੀਨ ਵੀ ਹੱਥ ਮਲਦਾ ਹੀ ਰਹਿ ਗਿਆ। ਦੂਜੇ ਪਾਸੇ ਭਾਰਤੀ ਹਵਾਈ ਫੌਜ ਨੇ ਹਰ ਤਰ੍ਹਾਂ ਦਾ ਸਿਸਟਮ ਇੱਥੇ ਲਗਾ ਦਿੱਤਾ ਹੈ ਅਤੇ ਕਿਸੇ ਵੀ ਚਿੜੀ ਤੱਕ ਨੂੰ ਵੀ ਅਫਗਾਨਿਸਤਾਨ ਦੀਆਂ ਸਰਹੱਦਾਂ ਦੇ ਨੇੜੇ ਨਹੀਂ ਫਟਕਣ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਅਫਗਾਨਿਸਤਾਨ ਵਿੱਚ ਭਾਰਤ ਹਸਪਤਾਲ ਅਤੇ ਸਕੂਲ ਬਣਾਉਣ ਵਿੱਚ ਰੁੱਝ ਗਿਆ ਹੈ, ਜਦ ਕਿ ਇੱਥੇ ਡੈਮਾਂ ਦਾ ਕੰਮ ਤਾਂ ਪਹਿਲਾਂ ਹੀ ਚੱਲ ਰਿਹਾ ਸੀ। ਭਾਰਤ ਤਾਲਿਬਾਨ ਸਰਕਾਰ ਦੇ ਆਉਣ ਕਾਰਨ ਉਹ ਬੰਦ ਹੋ ਗਿਆ ਸੀ, ਜਿਸ ਨੂੰ ਮੁੜ ਚਲਾਉਣ ਲਈ ਵੀ ਚਾਰਾਜੋਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਅਫਗਾਨਿਸਤਾਨ ਦਾ ਇਹ ਬਗਰਾਮ ਏਅਰਪੋਰਟ ਅੱਜ ਦੁਨੀਆ ਭਰ ਦੀਆਂ ਅਖਬਾਰਾਂ ਦੀਆਂ ਅਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਿਆ ਹੋਇਆ ਹੈ, ਕਿਉਂਕਿ ਇੱਕ ਪਾਸੇ ਅਮਰੀਕਾ ਦਾ F-35 Trump ਦੇ ਕਹਿਣ ਤੇ ਇੱਥੇ ਗੇੜੇ ਮਾਰ ਰਿਹਾ ਸੀ, ਜਿਸ ਨੂੰ ਭਾਰਤ ਨੇ ਵਾਪਸ ਮੋੜਨ ਲਈ ਮਜਬੂਰ ਕਰ ਦਿੱਤਾ ਅਤੇ ਰਸ਼ੀਆ ਦੇ ਸੁਖੋਈ 57 ਦੇ ਆਉਣ ਨਾਲ ਇਸ ਦੀ ਰਖਵਾਲੀ ਕਰਨ ਦੀ ਤਾਕਤ ਦੁੱਗਣੀ ਹੋ ਗਈ ਹੈ ਅਤੇ ਭਾਰਤੀ ਸੈਨਾ ਇੱਥੇ ਤਿਰੰਗਾ ਲਾ ਕੇ।